ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Captain of the ship ਸਾਡਾ Director ਮਨਵਿੰਦਰ।
ਇਹ ਜਗਜੀਤ ਬਣੇ ਨੇ ਅੱਜ, ਮੈਂ ਮੋਨਾ ਅੱਜ।
Thank you.
ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਰਮਾਤਮਾ ਦਾ ਕਿ ਮੈਨੂੰ ਇਹ ਡੈਬਿਊ ਮੂਵੀ ਤੇ ਇੰਨੇ ਅੱਛੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਬਖਸ਼ਿਆ ਪਰਮਾਤਮਾ ਨੇ। ਤੇ ਸੈਕੰਡਲੀ ਮੈਂ ਧੰਨਵਾਦ ਕਰਾਂਗਾ ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਨਿਲ ਭੰਡਾਰੀ ਸਰ ਦਾ।
ਭੰਡਾਰੀ ਸਾਹਿਬ।
Clapping sir.
ਸੋ ਕਿਸੇ ਕਿਸੇ ਨਵੇਂ ਨੂੰ ਚਾਂਸ ਦੇਣਾ ਬਹੁਤ ਵੱਡਾ ਜਿਗਰਾ ਚਾਹੀਦਾ, ਉਸ ਵਾਸਤੇ ਇਹਨਾਂ ਨੇ ਮੈਨੂੰ ਚਾਂਸ ਦਿੱਤਾ।
ਭੰਡਾਰੀ ਸਾਹਿਬ ਨੇ ਸਰ ਮੈਨੂੰ ਵੀ ਚਾਂਸ ਦਿੱਤਾ ਭੰਡਾਰੀ ਸਾਹਿਬ ਨੇ।
Thank you so much.
Thank you, thank you, thank you.
Then ਉਸ ਤੋਂ ਬਾਅਦ thank you ਕਰਨਾ ਚਾਹੂੰਗਾ ਇੰਦਰਜੀਤ ਗਿੱਲ ਭਾਜੀ ਦਾ।
ਬਿਲਕੁਲ ਬਿਲਕੁਲ, ਸਰ ਲਈ ਤਾਂ
ਸੋ
ਸਤਿ ਸ਼੍ਰੀ ਅਕਾਲ।
Very nice.
ਸ਼ਾਇਦ ਈਪੀ ਜਿਹੜਾ ਫਿਲਮ ਨੂੰ ਪ੍ਰੋਜੈਕਟ ਡਿਜ਼ਾਈਨ ਕਰ ਰਿਹਾ, ਸਾਰਾ ਕੁਝ ਜਿਹਨੇ ਦੇਖਣਾ ਭਾਜੀ ਈਪੀ ਨੇ, ਸੋ ਇਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਸੀ ਵੀ ਇਹ ਕੁਝ ਕਰ ਜੂਗਾ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੀ ਫਿਲਮ ਦੀ ਕਾਸਟ, ਬੰਟੀ ਭਾਜੀ, ਕੁਲਜਿੰਦਰ ਭਾਜੀ, ਸਾਵਨ ਮੈਮ, ਨਾਇਕਰਾ ਮੈਮ, ਸੁਖਵੰਤ ਮੈਮ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਜਿੱਦਾਂ ਦਾ ਮੈਂ ਚਾਹੁੰਦਾ ਸੀਗਾ ਇਹਨਾਂ ਨੇ ਮੈਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਮੇਰੀ ਇਹ ਡੈਬਿਊ ਮੂਵੀ ਆ, ਪਹਿਲੀ ਮੂਵੀ ਆ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ। ਤਾਂ ਜੋ ਮੈਂ ਚਾਹੁੰਦਾ ਸੀਗਾ ਬਾਕੀ ਤੁਸੀਂ ਦੇਖਿਆ ਜੀ, ਜਿੰਨੀ ਮੈਂ ਕੋਸ਼ਿਸ਼ ਕਰ ਸਕਦਾ ਸੀ ਮੈਂ ਕੀਤੀ। ਸ਼ਾਇਦ ਮੇਰੇ ਕੋਲੋਂ ਫਿਲਮ ਦੇ ਵਿੱਚ ਕਮੀਆਂ ਰਹਿ ਗਈਆਂ ਹੋਣ, ਮੇਰੀ ਪਹਿਲੀ ਮੂਵੀ ਆ, ਮੈਂ ਕੋਸ਼ਿਸ਼ ਕਰੂੰਗਾ ਨੈਕਸਟ ਟਾਈਮ ਕਿ ਮੈਂ ਉਹ ਕਮੀਆਂ ਪੂਰੀਆਂ ਕਰਕੇ ਇੱਕ ਅੱਛਾ ਪ੍ਰੋਜੈਕਟ ਤੁਹਾਨੂੰ ਦੇਵਾਂ। ਧੰਨਵਾਦ।
ਰਾਈਟਰ ਸਾਡੇ ਫਿਲਮ ਦੇ, ਪਲੀਜ਼ ਪਲੀਜ਼ ਕਮ, ਇਹ ਬਹੁਤ ਇੰਪੋਰਟੈਂਟ। ਕਲੈਪਿੰਗ ਤਾਂ ਬਣਦੀ ਆ, of course, yes, well done, well done.
ਅੱਛਾ,
Voting ਹੋਣੀ ਚਾਹੀਦੀ ਹੈ।
Thank you, thank you, thank you ਭਾਜੀ ਸਾਹਿਬ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਾਵੇਦ ਹੈ ਸਾਡੀ ਫਿਲਮ ਦੇ।
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਚਲੋ ਫਿਲਮ ਤਾਂ ਤੁਸੀਂ ਦੇਖ ਹੀ ਲੈਣੀ ਆ। ਮੈਂ ਬਸ ਇਹ ਰਿਕੁਐਸਟ ਕਰਦਾ ਆ ਕਿ ਇੱਕ ਬਹੁਤ ਵਧੀਆ ਸਿਨੇਮਾ ਬਣਾਇਆ ਜੀ ਅਸੀਂ, ਮਿਹਨਤ ਲੱਗੀ ਆ ਸਾਰਿਆਂ ਜਣਿਆਂ ਦੀ, ਪੂਰੇ ਕਰਿਊ ਦੀ, ਪੂਰੀ ਕਾਸਟ ਦੀ, ਔਰ ਪ੍ਰੋਡਿਊਸਰ ਸਾਹਿਬ ਦੇ ਪੈਸੇ ਵੀ ਲੱਗੇ ਆ। ਤੇ ਮੈਂ ਬਸ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਜ਼ਰੂਰ ਇਹ ਫਿਲਮ ਨੂੰ ਦੇਖੋ ਇੱਕ ਵਾਰ ਆ ਕੇ, ਤੇ ਫਿਰ ਆਪਣੇ ਰਿਵਿਊ ਚਾਹੇ ਇਸੇ ਪੋਸਟ ਦੇ ਉੱਪਰ ਦਿਓ, ਚਾਹੇ ਜਿੱਥੇ ਮਰਜ਼ੀ ਕਮੈਂਟ ਕਰਕੇ ਦਿਓ ਕਿ ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ ਹੈ। Thank you ਜੀ।
ਕਿਉਂਕਿ ਥੋੜਾ ਜਿਹਾ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਬਣਾਇਆ ਜਾਏ। ਇਦਾਂ ਦਾ ਸਿਨੇਮਾ ਤਾਂ ਹੀ ਅੱਗੇ ਵਧੇਗਾ ਫੁੱਲੇਗਾ ਜੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ। ਸੋ ਕਿਸੇ ਬੰਦੇ ਨੇ, ਸਾਡੇ ਪ੍ਰੋਡਿਊਸਰ ਸਰ ਨੇ ਸਾਡੇ ਤੇ ਭਰੋਸਾ ਕਰਕੇ ਕਿ ਕਹਿੰਦੇ ਇੱਕ ਯੂਨੀਕ ਕਨਸੈਪਟ ਲੈ ਕੇ ਆਏ ਥੋੜਾ ਹਟ ਕੇ। ਸੋ ਉਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਫਿਲਮ ਬਣਾਈ ਆ। ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਆ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਵੀ ਪਸੰਦ ਆਏਗੀ। ਸੋ ਬਾਕੀ ਪਹਿਲੀ ਮੂਵੀ ਸੀਗੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।